ਸਾਨੂੰ ਬਹੁਤ ਸਾਰੀਆਂ ਧਮਕੀਆਂ ਆਈਆਂ, ਜਾਨੋਂ ਮਾਰਨ ਦੀਆਂ ਧਮਕੀਆਂ ਆਉਂਦੀਆਂ ਰਹੀਆਂ ਸਾਨੂੰ। ਫੋਰਨ ਤੋਂ ਬਹੁਤ ਸਾਰੇ ਥ੍ਰੈਟਸ ਆਉਂਦੇ ਰਹੇ ਕਿ ਅਸੀਂ ਸ਼ੂਟਰ ਹਾਇਰ ਕੀਤੇ ਆ, ਅਸੀਂ ਤੁਹਾਨੂੰ ਖਤਮ ਕਰ ਦਾਂਗੇ ਜੇ ਤੁਸੀਂ ਪਰਚਾ ਵਾਪਸ ਨਹੀਂ ਲਿਆ। ਦੇਖੋ, ਇੱਕ ਮੇਨ ਅਕਿਊਜ਼ਡ ਅੰਦਰ ਗਿਆ ਹੈ, ਸਲਾਖਾਂ ਦੇ ਪਿੱਛੇ ਗਿਆ ਹੈ। ਉਹਦੇ ਸ਼ੂਟਰ, ਉਹਦੇ ਪੈਰੋਕਾਰ ਬਹੁਤ ਸਾਰੇ ਆਏ ਹੋਏ ਨੇ ਬਾਹਰ। ਸਾਨੂੰ ਕਦੇ ਵੀ ਸ਼ੂਟ ਕਰ ਸਕਦੇ ਨੇ, ਸਾਡੇ ਕੋਈ ਵੀ ਹਮਲਾ ਹੋ ਸਕਦਾ ਸਾਡੇ ਤੇ। ਇਸ ਕਰਕੇ ਅਸੀਂ ਆਪਣੀ ਸੁਰੱਖਿਆ ਦੀ ਗੱਲ ਕਰਨ ਵਾਸਤੇ ਆਏ ਹਾਂ।
ਇਹ ਬੰਦੇ ਨੇ ਕੀਤਾ ਕੀ ਹੈ ਤੇ ਚੱਲ ਕੀ ਰਿਹਾ? ਲੋਕਾਂ ਦੇ ਨਾਂ ਤੋਂ ਪੈਸਾ ਇਕੱਠਾ ਕਰ ਰਿਹਾ। ਪੈਸਾ ਕਿਵੇਂ ਇਕੱਠਾ? ਐਡਵਰਟਾਈਜ਼ਮੈਂਟ ਦਿੰਦਾ ਨਾਗਪੁਰ ਦੀ, ਐਮਪੀ ਦੀ, ਯੂਪੀ ਦੀ। ਉਹ ਭੋਲੇ ਭਾਲੇ ਲੋਕ ਹੁੰਦੇ ਨੇ ਕਿ ਸਾਡੇ ਬੰਦੇ ਠੀਕ ਕੋਈ ਨਹੀਂ ਹੁੰਦਾ ਉਹ
ਪਾਸਟਰ ਨੂੰ ਅੱਜ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। 2018 ਦਾ ਇਹ ਮਾਮਲਾ ਸੀਗਾ। ਪੀੜਤ ਜਿਹੜੇ ਕਿ ਸ਼ਿਕਾਇਤਕਰਤਾ ਨੇ, ਉਹ ਇਸ ਵੇਲੇ ਸਾਡੇ ਨਾਲ ਮੌਜੂਦ ਨੇ। PTC News ਵੱਲੋਂ 2018 ਦੇ ਵਿੱਚ ਵੀ ਇਹ ਮਾਮਲਾ ਚੱਕਿਆ ਗਿਆ ਸੀਗਾ। ਆਪਾਂ ਗੱਲ ਕਰਦੇ ਹਾਂ ਪੀੜਤ ਉਹ ਲੜਕੀ ਜਿਹਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ, ਇਸ ਫੈਸਲੇ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ। ਇਹ ਦੱਸੋ ਜੀ, ਜਿਹੜਾ ਅੱਜ ਮੋਹਾਲੀ ਅਦਾਲਤ ਵੱਲੋਂ ਫੈਸਲਾ ਆਇਆ, 2018 ਦੇ ਵਿੱਚ PTC News ਨੇ ਵੀ ਇਹ ਮੁੱਦਾ ਚੱਕਿਆ ਸੀਗਾ, ਇਸ ਫੈਸਲੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ PTC News ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਇਹਨਾਂ ਨੇ 2018 ਵਿੱਚ ਵੀ ਇਸ ਮੈਟਰ ਨੂੰ ਉੱਪਰ ਚੱਕਿਆ ਸੀ, ਬਟ ਉਸ ਤੋਂ ਬਾਅਦ ਇਹ ਕੋਰਟ ਦਾ ਮੈਟਰ ਹੋ ਗਿਆ ਸੀ। ਤਾਂ ਅੱਜ ਮੈਂ ਬਹੁਤ ਖੁਸ਼ ਹਾਂ। 8 ਸਾਲ ਮੈਂ ਇਸ ਕੇਸ ਨੂੰ ਲਗਾਤਾਰ ਲੜਿਆ ਹੈ। ਇਸ 8 ਸਾਲ ਦੇ ਅਰਸੇ ਚਲਦੇ ਚਲਦੇ ਮੇਰੇ ਤੇ ਬਹੁਤ ਸਾਰੀਆਂ ਮੁਸੀਬਤਾਂ ਵੀ ਆਈਆਂ ਔਰ ਬਹੁਤ ਸਾਰੇ ਕ੍ਰੋਸ ਪਰਚੇ ਵੀ ਦਰਜ ਹੋਏ ਔਰ ਬਹੁਤ ਸਾਰੇ ਮਤਲਬ ਕਿ ਸਾਡੇ ਤੇ ਹਮਲੇ ਵੀ ਹੋਏ, ਪਰ ਫਿਰ ਆਖਿਰਕਾਰ ਜਿੱਤ ਤਾਂ ਸੱਚਾਈ ਦੀ ਹੋਈ ਆ।
ਕਿੰਨੀਆਂ ਕਿੰਨੀਆਂ ਮੁਸ਼ਕਲਾਂ ਤੁਹਾਨੂੰ ਕਰਨੀਆਂ ਪਈਆਂ 2018 ਤੋਂ ਲੈ ਕੇ ਹੁਣ ਤੱਕ ਤੁਸੀਂ ਪਹੁੰਚੇ ਹੋ, ਇਸ ਲੜਾਈ 'ਚ ਲੜੇ ਹੋ, ਕਿਸ ਤਰ੍ਹਾਂ ਦੀਆਂ ਤੁਹਾਨੂੰ ਧਮਕੀਆਂ ਆਈਆਂ, ਕਿਸ ਤਰ੍ਹਾਂ ਤੁਹਾਡੇ ਉੱਪਰ ਪਰਚੇ ਦਰਜ ਕੀਤੇ ਗਏ?
ਸਾਨੂੰ ਬਹੁਤ ਸਾਰੀਆਂ ਧਮਕੀਆਂ ਆਈਆਂ, ਜਾਨੋਂ ਮਾਰਨ ਦੀਆਂ ਧਮਕੀਆਂ ਆਉਂਦੀਆਂ ਰਹੀਆਂ ਸਾਨੂੰ। ਫੋਰਨ ਤੋਂ ਬਹੁਤ ਸਾਰੇ ਥ੍ਰੈਟਸ ਆਉਂਦੇ ਰਹੇ ਕਿ ਅਸੀਂ ਸ਼ੂਟਰ ਹਾਇਰ ਕੀਤੇ ਆ, ਅਸੀਂ ਤੁਹਾਨੂੰ ਖਤਮ ਕਰ ਦਾਂਗੇ ਜੇ ਤੁਸੀਂ ਪਰਚਾ ਵਾਪਸ ਨਹੀਂ ਲਿਆ। ਪਰ ਅਸੀਂ ਡਟੇ ਰਹੇ ਕਿਉਂਕਿ ਸਾਨੂੰ ਆਪਣੇ ਭਗਵਾਨ ਵਾਲਮੀਕੀ ਮਹਾਰਾਜ ਤੇ ਪੂਰਾ ਵਿਸ਼ਵਾਸ ਸੀ।
ਕਿਸ ਤਰ੍ਹਾਂ ਦਾ ਸ਼ੋਸ਼ਣ ਹੁੰਦਾ ਇਸ ਚਰਚ ਦੇ ਵਿੱਚ, ਕਿਸ ਤਰ੍ਹਾਂ ਦਾ, ਕਿਉਂਕਿ ਕੁੜੀਆਂ ਸਾਹਮਣੇ ਨਹੀਂ ਆਉਂਦੀਆਂ, ਤੁਸੀਂ ਇੱਕ ਜਿਗਰਾ ਕਰਕੇ ਸਾਹਮਣੇ ਆਏ ਹੋ।
ਸਰ, ਮੈਂ ਇਸ ਚੀਜ਼ ਤੇ ਕੋਈ ਕਮੈਂਟ ਨਹੀਂ ਕਰਨਾ ਚਾਹਾਂਗੀ। ਦੇਖੋ, ਜਿਨ੍ਹਾਂ ਦੀਆਂ ਧੀਆਂ ਭੈਣਾਂ ਨਾਲ ਕੁਝ ਹੁੰਦਾ ਨਾ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਹੈ। ਹੁਣ ਤੁਹਾਨੂੰ ਬਿਲਕੁਲ ਡਰਨ ਦੀ ਲੋੜ ਨਹੀਂ ਹੈ। ਔਰ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ, ਜਿਨ੍ਹਾਂ ਨਾਲ ਕੋਈ ਪੈਸਿਆਂ ਦੀ ਵੀ ਠੱਗੀ ਹੋਈ ਹੈ, ਜ਼ਰੂਰੀ ਨਹੀਂ ਧੀਆਂ ਭੈਣਾਂ, ਜਿਨ੍ਹਾਂ ਨਾਲ ਮੁੰਡਿਆਂ ਨਾਲ ਵੀ ਪੈਸਿਆਂ ਦੀ ਠੱਗੀ ਹੋਈ ਹੈ ਜਾਂ ਕੁਝ ਫਰੋਡ ਹੋਇਆ, ਉਹ ਵੀ ਪਲੀਜ਼ ਨਿਕਲ ਕੇ ਸਾਹਮਣੇ ਆਉਣ। ਜਿਨ੍ਹਾਂ ਨੂੰ ਫੋਰਨ ਦਾ ਝਾਂਸਾ ਦੇ ਕੇ ਜਿਹੜੇ ਪੈਸੇ ਠੱਗੇ ਗਏ ਹਨ, ਉਹ ਵੀ ਪਲੀਜ਼ ਨਿਕਲ ਕੇ ਸਾਹਮਣੇ ਆਉਣ।
ਤੁਹਾਡੇ ਨਾਲ ਕਿਸ ਤਰ੍ਹਾਂ ਦਾ ਝਾਂਸਾ ਦਿੱਤਾ ਗਿਆ ਜੀ ਤੁਹਾਨੂੰ, ਥੋੜ੍ਹਾ ਜਿਹਾ ਦੱਸੋਗੇ?
ਮੈਨੂੰ ਵੀ ਫੋਰਨ ਜਾਣ ਦਾ ਝਾਂਸਾ ਦਿੱਤਾ ਗਿਆ ਸੀ, ਮੈਨੂੰ ਵੀ ਯੂਕੇ ਦੀ ਮਿਨਿਸਟਰੀ ਦੇਣ ਦਾ ਝਾਂਸਾ ਦਿੱਤਾ ਗਿਆ ਸੀ।
ਹੁਣ ਮਾਮਲੇ ਜਿਹੜੇ ਸਾਹਮਣੇ ਆ ਰਹੇ ਕੁਝ, ਹੁਣ ਪਹਿਲਾਂ ਜਲੰਧਰ ਦਾ ਮਾਮਲਾ ਇੱਕ ਸਾਹਮਣੇ ਆਇਆ, ਹੁਣ ਇੱਕ ਪਿਛਲੇ ਦਿਨਾਂ ਦੇ ਵਿੱਚ ਕੁੱਟਮਾਰ ਦਾ ਸਾਹਮਣੇ ਆਇਆ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਮਾਮਲੇ ਨੂੰ?
ਮੈਂ ਇਸ ਮਾਮਲੇ ਨੂੰ ਬਿਲਕੁਲ ਨੀਟ ਐਂਡ ਕਲੀਨ ਦੇਖ ਰਹੀ ਹਾਂ। ਮੈਂ ਚਾਹੁੰਦੀ ਹਾਂ ਕਿ ਹੋਰ ਵੀ ਕੁੜੀਆਂ ਬਾਹਰ ਨਿਕਲ ਕੇ ਬਾਹਰ ਆਉਣ, ਹੋਰ ਵੀ ਕੁੜੀਆਂ ਬਾਹਰ ਨਿਕਲਣ, ਸੌਰੀ, ਔਰ ਮੈਂ ਉਹਨਾਂ ਦੇ ਨਾਲ ਹਾਂ, ਮੈਂ ਉਹਨਾਂ ਕੁੜੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹਾਂ।
ਅੱਜ ਤੁਸੀਂ ਐਸਐਸਪੀ ਦਫ਼ਤਰ ਪਹੁੰਚੇ ਹੋ, ਕਿਸ ਤਰ੍ਹਾਂ ਸ਼ਿਕਾਇਤ ਲੈ ਕੇ ਪਹੁੰਚੇ, ਕਿਉਂ ਤੁਹਾਨੂੰ ਇੱਥੇ ਆਇਆ ਕਿ ਹੁਣ ਵੀ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਥ੍ਰੈਟ ਹੈਗੀ?
ਬਿਲਕੁਲ ਸਾਨੂੰ ਥ੍ਰੈਟ ਨਹੀਂ, ਸਾਡੇ ਤੇ ਕਦੇ ਵੀ ਹਮਲਾ ਹੋ ਸਕਦਾ ਹੈ। ਦੇਖੋ, ਇੱਕ ਮੇਨ ਅਕਿਊਜ਼ਡ ਅੰਦਰ ਗਿਆ ਹੈ, ਸਲਾਖਾਂ ਦੇ ਪਿੱਛੇ ਗਿਆ ਹੈ। ਉਹਦੇ ਸ਼ੂਟਰ, ਉਹਦੇ ਪੈਰੋਕਾਰ ਬਹੁਤ ਸਾਰੇ ਆਏ ਹੋਏ ਨੇ ਬਾਹਰ। ਸਾਨੂੰ ਕਦੇ ਵੀ ਸ਼ੂਟ ਕਰ ਸਕਦੇ ਨੇ, ਸਾਡੇ ਕੋਈ ਵੀ ਹਮਲਾ ਹੋ ਸਕਦਾ ਸਾਡੇ ਤੇ। ਇਸ ਕਰਕੇ ਅਸੀਂ ਆਪਣੀ ਸੁਰੱਖਿਆ ਦੀ ਗੱਲ ਕਰਨ ਵਾਸਤੇ ਆਏ ਹਾਂ।
ਸਿਮਰਨ ਜੀ, ਤੁਸੀਂ ਨਾਲ ਰਹੇ ਹੋ, ਕਿਸ ਤਰ੍ਹਾਂ ਦਾ ਦੇਖਦੇ ਹੋ ਇਸ ਪੂਰੇ ਚਰਚ ਦੇ ਵਿੱਚ ਹੁਣ ਮਾਮਲੇ ਇੱਕ ਤੇ ਇੱਕ ਸਾਹਮਣੇ ਆ ਰਹੇ ਆ ਤੇ?
ਦੇਖੋ ਜੀ, ਹੋਰ ਬਹੁਤ ਸਾਰੇ ਮਾਮਲੇ ਨੇ ਭੈਣਾਂ ਜਿਨ੍ਹਾਂ ਤੰਗ ਪਰੇਸ਼ਾਨ ਕੀਤਾ ਸੀ, ਸਰੀਰਕ ਸ਼ੋਸ਼ਣ ਕੀਤਾ ਸੀ ਇਹ ਬਲਜਿੰਦਰ ਪਾਸਟਰ ਵੱਲੋਂ। ਉਹ ਡਰ ਕੇ ਧਮਕਾਇਆ ਜਾਂਦਾ ਸੀ ਉਹਨਾਂ ਨੂੰ, ਜੇ ਤੁਸੀਂ ਮੀਡੀਆ ਸਾਹਮਣੇ ਆਵਾਜ਼ ਕਰਨਗੇ ਤਾਂ ਤੁਹਾਨੂੰ ਮਾਰਿਆ ਜਾਊਗਾ। ਪਰ ਉਹ ਅੱਜ ਭੈਣਾਂ ਸਾਡਾ ਹੌਸਲਾ ਦੇਖ ਕੇ, ਭੈਣ ਦਾ ਹੌਸਲਾ ਦੇਖ ਕੇ ਉਹ ਹੋਰ ਸਾਹਮਣੇ ਆਉਣ ਵਾਲੇ ਨੇ। ਗੱਲ ਚੱਲਦੀ ਪਈ, ਉਹ ਬਿਲਕੁਲ ਮੀਡੀਆ ਸਾਹਮਣੇ ਲੈ ਕੇ ਆਵਾਂਗੇ ਜੀ ਉਹਨਾਂ ਨੂੰ। ਜਿਹੜੇ ਇਹ ਬੰਦੇ ਨੂੰ ਠੱਲ ਪਾਈ ਜਾਵੇ। ਹੁਣ ਇਸ ਟਾਈਮ ਉਮਰ ਕੈਦ ਹੋ ਗਈ, ਬਹੁਤ ਵੱਡਾ ਕੀਤਾ ਮਾਨਯੋਗ ਜੱਜ ਸਾਹਿਬ ਨੇ, ਅਸੀਂ ਧੰਨਵਾਦ ਕਰਦੇ ਉਹਨਾਂ ਦਾ। ਜਿਹੜਾ ਉੱਥੇ ਇਹਨਾਂ ਨੇ ਗੋਰਖ ਧੰਦਾ ਚਲਾ ਰੱਖਿਆ ਸੀ, ਧਰਮ ਦੇ ਪਰਿਵਰਤਨ ਕਰਨ ਦੇ ਚੱਕਰ 'ਚ ਲੋਕਾਂ ਤੋਂ ਪੈਸਾ ਇਕੱਠਾ ਕਰਦਾ ਸੀਗਾ। ਹੋਰ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਇਹਨੇ ਸ਼ੋਸ਼ਣ ਸਰੀਰਕ ਕਰਕੇ ਉਹ ਦਿੱਲੀ ਭੇਜ ਦਿੱਤੀਆਂ, ਵੀ ਉਹ ਘਰ ਤੋਂ ਵੀ ਅਲੱਗ ਕਰ ਦਿੱਤੀਆਂ। ਦੱਸੋ ਵੀ ਕਿਹੜੇ ਧਰਮ 'ਚ ਲਿਖਿਆ ਵੀ ਤੁਸੀਂ ਤਾਂ ਕਿਸੇ ਦਾ ਬੁਰਾ ਕਰਨਾ? ਇੱਦਾਂ ਦਾ ਤਾਂ ਕੁਝ ਨਹੀਂ ਸੀਗਾ, ਪਰ ਇਹ ਬੰਦੇ ਨੇ ਸਭ ਨਾਲ ਬੁਰਾ ਹੀ ਕੀਤਾ। ਕਿਸੇ ਨਾਲ ਕੁੱਟ ਮਾਰ, ਕਿਸੇ ਨਾਲ ਕੁੜੀਆਂ ਨਾਲ ਅੰਦਰ ਜਿਹੜੇ 16-16 ਸਾਲ ਦੇ ਬੰਦੇ ਉਹਨਾਂ ਨਾਲ ਛੇੜਛਾੜ ਕਰਨੀ, ਸੋਹਣੀ ਕੁੜੀ ਮਿਲ ਗਈ ਉਹਨਾਂ ਨਾਲ ਛੇੜਛਾੜ ਕਰਨੀ, ਵੀ ਇਹ ਕਿਹੜਾ ਧਰਮ ਹੈ ਬਾਈ? ਇਹਨੇ ਕ੍ਰਿਸਚਨ ਧਰਮ ਦਾ ਨਾਂ ਬਦਨਾਮ ਕਰਕੇ ਰੱਖਿਆ। ਕ੍ਰਿਸਚਨ ਧਰਮ ਬਹੁਤ ਵੱਡਾ ਧਰਮ ਮੰਨਦੇ, ਅਸੀਂ ਗਲਤ ਨਹੀਂ ਕਹਿੰਦੇ, ਬਟ ਲੇਕਿਨ ਜਿਹੜੀ ਇਹਦੀ ਚਰਚ ਹੈ ਉੱਥੇ ਚੱਲਿਆ ਹੀ ਕੁਛ ਰਿਹਾ। ਅੱਜ ਮੰਗ ਪੱਤਰ ਵੀ ਦਿੱਤਾ ਅਸੀਂ ਡੀਸੀ ਸਾਹਿਬ ਨੂੰ ਕਿ ਇਹਦੀ ਚਰਚ ਜਾ ਕੇ ਦੇਖਿਆ ਜਾਵੇ ਇਹ ਬੰਦੇ ਨੇ ਕੀਤਾ ਕੀ ਹੈ ਤੇ ਚੱਲ ਕੀ ਰਿਹਾ। ਲੋਕਾਂ ਦੇ ਨਾਂ ਤੋਂ ਪੈਸਾ ਇਕੱਠਾ ਕਰ ਰਿਹਾ। ਪੈਸਾ ਕਿਵੇਂ ਇਕੱਠਾ? ਐਡਵਰਟਾਈਜ਼ਮੈਂਟ ਦਿੰਦਾ ਨਾਗਪੁਰ ਦੀ, ਐਮਪੀ ਦੀ, ਯੂਪੀ ਦੀ। ਉਹ ਭੋਲੇ ਭਾਲੇ ਲੋਕ ਹੁੰਦੇ ਨੇ ਕਿ ਸਾਡੇ ਬੰਦੇ ਠੀਕ ਕੋਈ ਨਹੀਂ ਹੁੰਦਾ, ਉਹ ਪਰਮਾਤਮਾ ਦੇ ਹੱਥ 'ਚ ਠੀਕ ਕਰਨਾ। ਕਦੇ ਕਿਸੇ ਨੂੰ ਵੀਲ ਚੇਅਰ ਤੇ ਬਿਠਾ ਲੈਂਦਾ, ਤੁਰਨ ਲਾ ਦਿੰਦਾ, ਕਦੇ ਮਰੇ ਬੰਦੇ ਨੂੰ ਜਿੰਦਾ ਕਰਨ। ਦੱਸੋ ਕਿਹੜਾ ਧਰਮ ਕਰਾਉਂਦਾ ਇਦਾਂ ਦਾ? ਕਦੇ ਹੋਇਆ? ਕਦੇ ਮੈਂ ਤਾਂ ਸੋਚਿਆ ਵੀ ਨਹੀਂ, ਨਾ ਕਦੇ ਦੇਖਿਆ ਹੀ ਹੈ। ਇਹ ਸਭ ਝੂਠ ਸੀਗਾ। ਮੈਂ ਹੱਥ ਬੰਨ੍ਹ ਕੇ ਮੀਡੀਆ ਸਾਹਮਣੇ ਬੋਲਦਾ ਕਿ ਇਹਦੇ ਮਗਰ ਨਾ ਲੱਗੋ। ਤੁਸੀਂ ਪ੍ਰੇਅਰ ਕਰਨੀ ਹੈ ਆਪਣੇ ਘਰੇ ਬਹਿ ਕੇ ਕਰੋ, ਇਦਾਂ ਦੇ ਡੇਰਿਆਂ 'ਚ ਜਾਣ ਦੀ ਲੋੜ ਨਹੀਂ ਜਿੱਥੇ ਝੂਠ ਚੱਲਦਾ, ਜਿੱਥੇ ਜਿਸਮ ਫਰੋਸ਼ੀ ਚੱਲਦੀ ਹੈ। ਇਹੀ ਕਹਾਂਗੇ ਕਿ ਇਹਦੇ ਮਗਰ ਨਾ ਲੱਗੋ ਪਲੀਜ਼, ਇਹੀ ਰਿਕੁਐਸਟ ਹੈ ਜੀ ਮੇਰੀ।
ਅੱਜ ਸਜ਼ਾ ਸੁਣਾਈ ਜਾ ਰਹੀ, ਕਿਸ ਤਰ੍ਹਾਂ ਦੀ ਅਪੀਲ ਕੀਤੀ ਜਾ ਰਹੀ ਸੀਗੀ ਪਾਸਟਰ ਵੱਲੋਂ?
ਬਸ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਮੇਰੇ ਬੱਚਿਆਂ ਦੀ ਤਬੀਅਤ ਖਰਾਬ ਹੈ ਔਰ ਮੇਰੀ ਵਾਈਫ ਦੀ ਸਪਾਈਨ ਪ੍ਰੋਬਲਮ ਹੈ ਔਰ ਕਾਫੀ ਕੁਝ ਫੈਮਿਲੀ ਕ੍ਰਿਟੀਕਲ ਪ੍ਰੋਬਲਮ ਸੀ, ਉਸ ਬਾਰੇ ਉਹ ਬੋਲ ਰਿਹਾ ਸੀ। ਉਹ ਸਿਰਫ ਉਹ ਝੂਠ ਬੋਲ ਰਿਹਾ ਸੀ ਆਪਣੇ ਆਪ ਨੂੰ ਬਚਾਉਣ ਵਾਸਤੇ।
ਜਿਹੜੀ ਅੱਜ ਸਜ਼ਾ ਸੁਣਾਈ ਗਈ ਹੈ, ਉਹਨੂੰ ਲੈ ਕੇ ਉਹਨਾਂ ਕਹਿਣਾ ਕਿ ਹਾਈ ਕੋਰਟ ਉੱਪਰ ਦੀ ਅਦਾਲਤ ਦਾ ਉਹ ਰੁਖ ਕਰਨਗੇ, ਕਿ ਤੁਹਾਡੇ ਵੱਲੋਂ ਵੀ ਉੱਥੇ ਜਾਇਆ ਜਾਏਗਾ ਜੋ ਅਪੀਲ?
ਬਿਲਕੁਲ ਸਰ, ਦੇਖੋ ਉਹਨਾਂ ਦਾ ਰਾਈਟ ਹੈ, ਉਹ ਜਾ ਸਕਦੇ ਆ। ਅਗਰ ਸਾਨੂੰ ਵੀ ਬੁਲਾਇਆ ਜਾਏਗਾ, ਅਸੀਂ ਵੀ ਜਾਵਾਂਗੇ।
ਬਿਲਕੁਲ ਜੀ, ਇਹ ਸਨ ਪੀੜਤ ਜਿਹੜੇ ਕਿ ਅੱਜ ਦਾ ਜਿਹੜਾ ਫੈਸਲਾ ਆ ਉਹਨੂੰ ਲੈ ਕੇ ਜਿਹੜੇ ਕਿ ਸੰਤੁਸ਼ਟ ਨਜ਼ਰ ਆਏ ਨੇ ਤੇ ਇੱਕ ਇਹਨਾਂ ਦਾ ਇਹੀ ਕਹਿਣਾ ਵੀ ਅਦਾਲਤ ਵੱਲੋਂ ਜੋ ਫੈਸਲਾ ਆ ਇਹਨੂੰ ਲੈ ਕੇ ਇੱਕ ਇੱਕ ਸੁਨੇਹਾ ਜਿਹੜਾ ਹੈਗਾ ਦਿੱਤਾ ਗਿਆ ਹੈਗਾ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਦਲਜੀਤ ਸਿੰਘ, PTC news, Mohali.